ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਖੜੇ ਆ ਪਿੰਡ ਫੰਮਣਵਾਲ, ਜ਼ਿਲ੍ਹਾ ਸੰਗਰੂਰ, ਤਹਿਸੀਲ ਭਵਾਨੀਗੜ੍ਹ, ਹਨਾ ਜੀ? ਤੇ ਕੀ ਹਾਲ ਨੇ ਜੀ?
ਵਧੀਆ ਜੀ।
ਤੇ ਕਿੰਨੀਆਂ ਬੱਕਰੀਆਂ, ਕਿੰਨੀਆਂ ਭੇਡਾਂ ਨੇ ਬਈ ਆਪਣੇ ਲਵੇ?
ਬੱਕਰੀਆਂ ਹੈਗੀਆਂ ਚੌਦਾਂ ਪੰਦਰਾਂ ਜੀ।
ਅੱਛਾ ਜੀ, ਤੇ ਕਿੰਨਾ ਪੁਰਾਣਾ ਕੰਮ ਆ ਵੀਰੇ ਆਪਣਾ?
ਆਪਣਾ ਹੋ ਗਿਆ ਜੀ ਪੰਦਰਾਂ ਸੋਲਾਂ ਸਾਲ ਹੋ ਗਏ ਜੀ।
ਪੰਦਰਾਂ ਸੋਲਾਂ ਸਾਲ ਹੋ ਗਿਆ ਹਨਾ। ਤੇ ਕਿੰਨੀਆਂ ਬੱਕਰੀਆਂ ਨੇ ਵੀਰੇ ਆਪਣੇ ਲਵੇ ਤੇ ਕਿੰਨੀਆਂ ਭੇਡਾਂ?
ਆਪਣੇ ਲਵੇ ਚੌਦਾਂ ਪੰਦਰਾਂ ਬੱਕਰੀਆਂ ਜੀ।
ਅੱਛਾ ਜੀ, ਭੇਡਾਂ?
ਭੇਡਾਂ ਪੈਂਹਠ ਭੇਡਾਂ ਜੀ।
ਪੈਂਹਠ ਭੇਡਾਂ ਹੈਗੀਆਂ ਨੇ ਹਨਾ ਬਈ।
ਹਾਂ ਜੀ,
ਤੇ ਸੇਲ ਪਰਚੇਸ ਕਰਨੀਆਂ ਨੇ ਭੇਡਾਂ ਆਪਾਂ?
ਕਰ ਦਾਂਗੇ ਜੀ।
ਅੱਛਾ ਜੀ, ਤੇ ਇੱਕ ਵਾਰ ਆਪਣਾ ਪਹਿਲਾਂ ਹੀ ਨੰਬਰ ਦੱਸ ਦਿਓ ਬਾਈ।
ਇਕਿਆਸੀ ਚਾਰ ਸੌ ਤਰੇਹਠ ਉੱਨੀ ਤਿੰਨ ਸੌ ਚੁਰਾਸੀ।
ਅੱਛਾ ਜੀ, ਤੇ ਆਹ ਬੱਕਰੀ ਦੀ ਡਿਟੇਲ ਬਾਈ?
ਇਹ ਬੱਕਰੀ ਸੂਣ ਨੂੰ ਤਿਆਰ ਆ ਜੀ।
ਅੱਛਾ ਜੀ, ਇਹ ਕਿਵੇਂ ਬਈ ਆਪਾਂ ਵੇਚਣੀ ਆ?
ਨਹੀਂ, ਇਹ ਵੇਚਣੀ ਨਹੀਂ ਹੈਗੀ ਜੀ।
ਤੇ ਇਹ ਬਈ ਇਹ ਦੁੱਧੋਂ ਬਹੁਤ ਚੰਗੀ ਲੱਗਦੀ ਆ ਹਨਾ, ਇਹ ਕਿਵੇਂ ਆ?
ਹਾਂ ਜੀ, ਇਹ ਪੂਰੀ ਸ਼ਰੇ ਆ ਜੀ।
ਇਹ ਪੁਰਾਣੀ ਕੁਆਲਿਟੀ ਚੋਂ ਆ?
ਪੁਰਾਣੀ ਹੈ ਜੀ, ਪੁਰਾਣੀ ਹੈ।
ਇਹ ਕਿੰਨੇ ਟਾਈਮ ਹੋ ਗਿਆ ਸੁੱਟ ਲਵੇ ਇਹਨੂੰ?
ਇਹਨੂੰ ਹੋ ਗਏ ਹੋਣੇ ਜੀ ਚਾਰ ਪੰਜ ਸਾਲ ਜੀ।
ਸੁੱਟ ਲਵੇ ਹਨਾ।
ਹਾਂ ਜੀ।
ਤਾਂ ਦੇਖ ਸਕਦੇ ਹੋ ਵੀ ਚੱਡਾ ਦਿਖਾਉਣਾ ਤੁਹਾਨੂੰ ਹਨਾ। ਜਿਹੜੇ ਚੀਜ਼ਾਂ ਨੇ ਬਈ ਉਹ ਲੁਕੀਆਂ ਰਹਿ ਜਾਂਦੀਆਂ ਨੇ, ਪਰ ਤੁਹਾਨੂੰ ਅੱਜ ਦਿਖਾਵਾਂਗੇ। ਬਹੁਤ ਪੁਰਾਣੇ ਆਜੜੀ ਵੀਰ ਲਵੇ ਆਏ ਆ ਤੇ ਜੋ ਕਿ ਪਹਿਲਾਂ ਸਮਿਆਂ ਚੋਂ ਭੇਡਾਂ ਬੱਕਰੀਆਂ ਰੱਖਦੇ ਆ ਰਹੇ ਨੇ ਹਨਾ। ਤੇ ਬਹੁਤ ਸੋਹਣੀਆਂ ਭੇਡਾਂ ਲੈ ਲਈਆਂ ਨੇ ਇਹਨਾਂ ਲਵੇ ਤੇ ਦਿਖਾਉਣਾ ਤੁਹਾਨੂੰ।
ਆਹ ਭੇਡਾਂ ਜੀ ਆਪਣੇ ਕੋਲ।
ਆਹ ਲੈ ਲਈ ਕਿਵੇਂ ਆ ਜੀ? ਲੈ ਦੇਖਿਓ ਜੀ, ਲੈ ਹੁਣ ਚੈੱਕ ਕਰਿਓ ਕੈਰਾਂ ਦਾ।
ਇਹ ਦੋ ਕੱਢ ਰਹੀ ਹੈ ਜੀ।
ਲੈ ਦੇਖ ਸਕਦੇ ਹੋ ਬਈ ਦੋ ਦੋ ਦੇ ਪੱਟ ਰਹੀ ਆ ਹਨਾ।
ਹਾਂ ਜੀ ਹਾਂ।
ਲੈ ਦੇਖ ਸਕਦੇ ਹੋ, ਬਹੁਤ ਸੋਹਣੀ ਲੈ ਲਈ ਆ। ਤੇ ਇਹ ਸੇਲ ਆ ਬਾਈ?
ਇਹ ਵੀ ਕਰ ਦਾਂਗੇ ਜੀ।
ਦੇਖ ਸਕਦੇ ਹੋ ਇਹ ਵੀ ਸੇਲ ਆ ਹਨਾ। ਤੇ ਬਾਈ ਵੀ ਨਾਲ ਆਇਆ ਆਪਣੇ।
ਆ ਵੀ ਆਈ ਸੇਲ, ਆਹ ਦੇਖੋ ਜੀ।
ਤੇ ਇਹ ਲੈ ਲਈ ਬਾਈ?
ਇਹ ਵੀ ਸੇਲ ਆ ਜੀ।
ਇਹ ਵੀ ਨਵੀਂ ਆ ਬਾਈ? ਲੈ ਲਈਆਂ ਆਪਣੇ ਲਵੇ ਸਾਰੇ ਨਵੀਆਂ ਆ ਹਨਾ ਭੇਡਾਂ?
ਨਵੀਂ ਆ, ਨਵੀਂ, ਸਾਰੀਆਂ ਨਵੀਆਂ ਨੇ ਜੀ।
ਲੈ ਭੇਡਾਂ ਬਈ ਸਾਰੇ ਨਵੀਆਂ ਨੇ ਬਾਈ ਲਵੇ ਹਨਾ। ਬਹੁਤ ਸੋਹਣੀਆਂ ਭੇਡਾਂ ਬੱਕਰੀਆਂ ਨੇ ਬਾਈ ਲਵੇ ਜੋ ਕਿ। ਤੇ ਬਾਈ ਬੱਕਰੀਆਂ ਵੀ ਫੜ ਫੜ ਲਿਆਈ ਜਾਂਦੇ ਹੋ ਹਨਾ। ਪਹਿਲਾਂ ਉਹ ਬੱਕਰੀਆਂ ਦਿਖਾਉਣੇ ਆ, ਫਿਰ ਆਹ ਭੇਡਾਂ ਦਿਖਾਈ ਚੱਲਾਂਗੇ। ਜਿਹੜੀ ਬਈ ਭੇਡ ਫੜੀ ਜਾਂਦੀ ਉਹ ਫੜ ਲਿਆ ਕਰਿਓ।
ਫਲਾ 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 ਫਲਾ।
ਤੇ ਆਹ ਬੱਕਰੀ ਡਿਟੇਲ ਬਾਈ, ਆਹ ਬੱਕਰੀ ਬਾਰੇ ਬਾਈ।
ਇਹ ਬੱਕਰੀ ਬਾਰੇ ਦੇਖ ਲਓ ਜੀ।
ਇਹ ਬੱਕਰੀ ਬਾਈ ਚੱਡੇ ਗੁਣੇ ਬਹੁਤ ਸੋਹਣੀ ਆ ਹਨਾ, ਦੁੱਧੋਂ ਬਹੁਤ ਚੰਗੀ ਲੱਗਦੀ ਆ ਹਨਾ। ਦੇਖ ਸਕਦੇ ਹੋ ਇਹੋ ਜਿਹੇ ਬੱਕਰੀ ਦੁੱਧ ਬਹੁਤ ਦਿੰਦੀਆਂ ਨੇ ਹਨਾ। ਤੇ ਇਹ ਬੱਕਰੀ ਬਾਈ ਕਿੰਨਾ ਟਾਈਮ ਹੋ ਗਿਆ ਤੁਹਾਡੇ ਲਵੇ ਰੱਖਦੇ ਨੂੰ?
ਇਹ ਬੱਕਰੀ ਨੂੰ ਹੋ ਗਿਆ ਹੋਣਾ ਜੀ ਦੋ ਸਾਲ ਹੋ ਗਏ ਜੀ ਆਪਣੇ ਕੋਲ।
ਅੱਛਾ, ਇਹ ਸੇਲ ਆ ਬਾਈ ਬੱਕਰੀ?
ਹਾਂ ਜੀ, ਕਰਦਾ ਇਹ।
ਲੈ ਬਾਈ ਇਹ ਵੀ ਸੇਲ ਤੇ ਆ ਬੱਕਰੀ ਹਨਾ, ਨਵੀਂ ਬੱਕਰੀ ਆ।
ਇਹ ਸੂਣ ਨੂੰ ਤਿਆਰ ਆ ਜੀ।
ਲੈ ਸੂਣ ਨੂੰ ਜਮੀ ਤਿਆਰ ਆ, ਮਹੀਨਾ ਆਪਣਾ ਦਸ ਪੰਦਰਾਂ ਦਿਨ ਲੈਂਦੀ ਆ ਹਨਾ।
ਬਸ ਦੋ ਇੱਕ ਦਿਨ ਹੀ ਲੈਂਦੀ ਹੈ।
ਲੈ ਦੇਖ ਸਕਦੇ ਹੋ ਬਾਈ ਆਹ ਮੀਡਾ ਹਨਾ।
ਆਹ ਮੀਡਾ ਖੜਾ ਜੀ, ਇਹ ਤੋਂ ਸਾਰੀਆਂ ਕਰਾਓ।
ਇਹ ਬਾਈ ਇਹ ਤਾਂ ਕ੍ਰਾਸ ਨੇ ਸਾਰੀਆਂ।
ਹਾਂ ਜੀ ਹਾਂ।
ਲੈ ਬਾਈ ਨਾ ਨਕੌੜਾ ਚੈੱਕ ਕਰਿਓ ਹਨਾ। ਇਹ ਬਾਈ ਸੇਲ ਵੀ ਕਰਨਾ ਮੀਡਾ ਆਪਾਂ?
ਨਹੀਂ, ਮੀਡਾ ਨਹੀਂ ਕਰਨਾ ਹੈਗਾ ਜੀ।
ਅੱਛਾ ਜੀ, ਦੇਖ ਸਕਦੇ ਹੋ ਬਾਈ ਮੀਡਾ ਇਹ ਸੇਲ ਨਹੀਂ ਕਰਨਾ, ਪਰ ਬੜਾ ਸੋਹਣਾ ਮੀਡਾ ਹਨਾ ਬਾਈ, ਬੇਲਦਾਰ ਤੇ ਪੂੰਛੜਦਾਰ ਮੇਮਣਾ ਲੇਲਾ। ਤੇ ਉਹ ਪੱਠ ਦੇਖ ਸਕਦੇ ਹੋ, ਬਹੁਤ ਸੋਹਣੀਆਂ ਪੱਠਾਂ ਨੇ ਬਾਈ ਲਵੇ, ਬੱਕਰੀਆਂ ਵੀ ਨੇ ਹਨਾ। ਤੁਹਾਨੂੰ ਦਿਖਾਵਾਂਗੇ ਸਾਰੀਆਂ ਕੱਲੀਆਂ ਕੱਲੀਆਂ। ਦੇਖਿਓ ਭੇਡਾਂ ਬਹੁਤ ਨੇ ਬਾਈ ਲਵੇ, ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਹਨਾ। ਆਹ ਦੇਖ ਸਕਦੇ ਹੋ ਵੀ ਕਜਲੀ ਭੇਡ ਖੜੀ ਆ ਤੇ ਦੋ ਬੱਚੇ ਨੇ। ਵੀਰੇ ਸੇਲ ਤੇ ਆ ਆਪਣੀ?
ਇਹ ਦੇ ਦਾਂਗੇ ਜੀ।
ਇਹ ਵੀ ਦੇ ਦੇਣਗੇ ਹਨਾ। ਦੇਖ ਸਕਦੇ ਹੋ ਬਹੁਤ ਸੋਹਣੇ ਕਾਲੇ ਬੱਚੇ ਨੇ ਹਨਾ ਦੋਨੇ।
ਫਲਾ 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 ਫਲਾ, ਦਿਖਾ ਦੇ, ਦਿਖਾ ਦੇ, ਕਰੀ ਚੱਲ ਸੇਲ ਤੂੰ ਜਿਹੜੀਆਂ ਕਰਨੀਆਂ।
ਇਹ ਦੇਖ ਸਕਦੇ ਹੋ ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਆ।
ਹਾਂ
ਤੇ ਆਹ ਬਾਈ ਲੈ ਕੇ ਆਇਆ ਬੱਕਰੀਆਂ ਦੇਖੋ ਦੋ।
ਇਹ ਬੱਕਰੀ ਬਾਈ ਨਵੀਂ ਆ? ਇਹ ਵੀ ਨਵੀਂ ਬੱਕਰੀ ਆ ਹਨਾ। ਤੇ ਆਹ ਬੱਕਰੀ ਵੀ ਨਵੀਂ ਆ। ਲੈ ਦੇਖ ਸਕਦੇ ਹੋ ਬਾਈ, ਇਹ ਦੰਦ ਆਪਣਾ ਥਾਣਾ ਕਨੂੰ ਦੇਖਿਓ। ਇਹ ਮੌਜੂਦਾ ਗੱਭਣ ਹੋਣੀ ਹਨਾ ਬਾਈ? ਇਹ ਗੱਭਣ ਆ ਬਾਈ ਕਹਿੰਦਾ। ਤੇ ਕਿੰਨੇ ਟਾਈਮ ਦੀ ਗੱਭਣ ਆ ਬਾਈ ਇਹ? ਇਹ ਚਾਰ ਮਹੀਨੇ ਗੱਭਣ ਆ ਤੇ ਦੋ ਕੁ ਮਹੀਨੇ ਲੈਂਦੇ ਆ ਬਾਈ ਬਸ ਸੂਣ ਦੇ ਹਨਾ। ਦੇਖ ਸਕਦੇ ਹੋ ਚੰਗੀਆਂ ਚੀਜ਼ਾਂ ਨੇ ਬਾਈ ਲਵੇ। ਬਾਈ ਇਹ ਬੱਕਰਾ ਫੜਿਓ, ਬੱਕਰਾ ਦਿਖਾਇਓ।
ਆ ਬੋਕ ਤੋਂ ਕਰਾ ਹੈ ਜੀ। ਹਾਲੀ ਬਈ ਹੁਣ ਅੱਗੇ ਤਾਂ ਨੂੰ ਰੱਖੀ ਜਬਾਰਾ।
ਲੈ ਬਾਈ ਤੁਹਾਨੂੰ ਬੱਕਰਾ ਦਿਖਾਉਣਾ, ਬਹੁਤ ਚੰਗੀ ਹਾਈਟ ਦੇ ਵਿੱਚ ਆ। ਨੱਕ ਨਕੌੜਾ, ਕੰਨ, ਅੱਖ ਸਭ ਕਿਸੋਂ ਬਾਈ ਐਨ ਚੰਗੀ ਕੁਆਲਿਟੀ ਦੇ ਵਿੱਚ ਆ। ਬਾਕੀ ਸਿੰਦੇ ਬਾਈ ਦੱਸਣਗੇ ਆਪਾਂ ਨੂੰ ਇਹਦੇ ਬਾਰੇ। ਤੇ ਕੀ ਹਾਲ ਨੇ ਬਾਈ ਸਿੰਦੇ?
ਵਧੀਆ ਜੀ।
ਤੇ ਇਹ ਬੱਕਰਾ ਬਾਈ
ਇਹ ਬੱਕਰਾ ਚਾਰ ਦੰਦ ਆ ਜੀ।
ਇਹ ਚਾਰ ਦੰਦ ਆ ਹਨਾ। ਕਿੰਨਾ ਟਾਈਮ ਹੋ ਗਿਆ ਹੁਣ ਇਹਨੂੰ ਉਰੇ?
ਹਾਂ ਹੈ ਜੀ। ਇਹਨੂੰ ਹੋ ਗਏ ਹੁਣ ਦੋ ਸਾਲ ਜੀ ਉਰੇ।
ਇਹ ਤੁਹਾਡੇ ਘਰ ਦਾ ਬੱਚਾ?
ਘਰ ਦਾ ਬੱਚਾ ਜੀ।
ਲੈ ਘਰ ਦਾ ਬੱਚਾ ਹਨਾ ਬਾਈ। ਬਾਕੀ ਭੇਡਾਂ ਦਾ ਹੋਣਿਆ। ਤੇ ਭੇਡਾਂ ਰੱਖਦੇ ਨੂੰ ਵੀ ਕਿੰਨਾ ਟਾਈਮ ਹੋ ਗਿਆ?
ਭੇਡਾਂ ਹੋ ਗਏ ਹੁਣੇ ਪੰਦਰਾਂ ਸੋਲਾਂ ਸਾਲ ਜੀ।
ਅੱਛਾ, ਮਤਲਬ ਸ਼ੁਰੂ ਜੱਦੀ ਪੁਸ਼ਤੀ ਕੰਮ ਭੇਡਾਂ ਬੱਕਰੀਆਂ ਦਾ ਹੀ ਆ ਰਿਹਾ ਹਨਾ ਆਪਣੇ ਲਵੇ।
ਹਾਂ ਜੀ ਹਾਂ, ਹਾਂ ਜੀ ਹਾਂ।
ਲੈ ਬਾਈ ਆਹ ਬੱਕਰੀ ਤਾਂ ਆਪਣੇ ਦਿਖਾਤੀ ਹਨਾ। ਤੇ ਬੱਕਰੀ ਉਹ ਲੋਹੀ ਫੜਿਓ ਬਾਈ, ਦੇਖਿਓ ਬਾਈ। ਤੇ ਆਹ ਬੱਕਰੀ ਕਿਵੇਂ ਆ ਬਾਈ? ਆ ਲੋਹੀ
ਇਹ ਵੀ ਸੇਲ ਆ ਜੀ।
ਇਹ ਵੀ ਸੇਲ ਆ। ਤੇ ਇਹ ਗੱਭਣਾ ਹਨਾ ਬਾਈ ਮੌਜੂਦਾ?
ਹਾਂ ਜੀ ਹਾਂ ਜੀ ਹਾਂ, ਇਹ ਵੀ ਸੂੰਦੀ ਆ।
ਇਹ ਵੀ ਸੂੰਦੀ ਆ ਹਨਾ ਬਾਈ।
ਉਹ ਭੇਡ ਨਕੌੜੇ ਵਾਲੇ ਖਾਲਾ।
ਦੇਖ ਸਕਦੇ ਹੋ ਬਾਈ ਬੱਕਰੀਆਂ ਇਹਨਾਂ ਨਾਲ ਬਹੁਤ ਸੋਹਣੀਆਂ ਬੱਕਰੀਆਂ ਨੇ ਹਨਾ।
ਹਾਂ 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 ਹਾਂ,
ਤੇ ਆਹ ਬੱਕਰੀ ਦੇਖ ਸਕਦੇ ਹੋ, ਇਹ ਵੀ ਬੱਕਰੀ ਸੇਲ ਆ ਵੀਰੇ,
ਇਹ ਵੀ ਕਰ ਦਾਂਗੇ ਸੇਲ ਜੀ।
ਇਹ ਵੀ ਸੇਲ ਕਰ ਦੇਣਗੇ ਹਨਾ। ਮਤਲਬ ਮੇਲੇ ਹੀ ਲਾ ਦੇਣਾ ਸੇਲ ਵਾਸਤੇ ਹਨਾ ਆਪਾਂ ਨੇ।
ਹਾਂ ਜੀ ਹਾਂ।
ਲੈ ਬਾਈ ਬੱਕਰੀਆਂ ਚੈੱਕ ਕਰਿਓ,
ਆ ਭੇਡ ਤੇ ਮਾਰੀ ਕੈਮਰਾ ਹੈ।
ਲੈ ਦੇਖੋ ਫਿਰ ਚੰਗੀਆਂ ਚੀਜ਼ਾਂ ਬਾਈ ਘਰ ਘਰਾਉਣੇ ਨਹੀਂ ਮਿਲਦੀਆਂ, ਇਹ ਸੰਭਾਲਣੀਆਂ ਬੜੀਆਂ ਔਖੀਆਂ ਨੇ।
ਹੈ ਬਈ ਹੋ ਗਈ।
ਤੇ ਬਾਕੀ ਤੁਹਾਨੂੰ ਲੇਲੀ ਦਿਖਾਉਣੇ ਆ ਇੱਕ ਬਹੁਤ ਪਿਓਰ ਹਨਾ।
ਇਧਰਲੇ ਪਾਸੇ ਆ ਜੀ।
ਲੈ ਨੱਕ ਨਕੌੜੇ ਚੈੱਕ ਕਰਿਓ ਬਾਈ ਲੇਲੀ ਦੇ।
ਆਹ ਦੇਖੋ ਜੀ,
ਲੈ ਦੇਖੋ ਬਾਈ ਐਨ ਚੰਗੀ ਕੁਆਲਿਟੀ ਵਿੱਚ ਸਿਰਾ ਐਨ। ਇਹ ਗੱਭਣਾ ਬਾਈ ਇਹ, ਆਹ ਲੇਡੀ ਚੈੱਕ ਕਰਿਓ ਬਾਈ,
ਇਹ ਗੱਬਣਾ ਜੀ। ਆਹ ਲੈ ਲਈ ਆ ਜੀ, ਛੋਟੀ ਬੱਚੀ ਆ ਇਹ, ਇਸੇ ਦੀ ਹੈ ਜੀ।
ਇਸੇ ਦੀ ਹੈ।
ਦੇਖੋ।
ਲੈ ਦੇਖੋ ਬਾਈ ਪਰ ਹੈ ਮਤਲਬ ਕਹਿ ਲਓ ਨਵੀਆਂ ਚੀਜ਼ਾਂ ਨੇ, ਜੋ ਕਿ ਐਂ ਕਹਿ ਲਓ ਵੀ ਪੁਰਾਣੀਆਂ ਭੇਡਾਂ ਨਹੀਂ ਹੈਗੀਆਂ, ਨਵੀਆਂ ਭੇਡਾਂ ਨੇ। ਦੋ ਚਾਰ ਛੇ ਦੰਦ ਤੋਂ ਉੱਪਰ ਕੋਈ ਭੇਡ ਨਹੀਂ ਹੋਣੀ ਹਨਾ ਬਾਈ।
ਹਾਂ ਜੀ ਹਾਂ,
ਤਾਂ ਦੇਖ ਸਕਦੇ ਬਾਈ ਇੱਕ ਲੇਲੀ ਜੀ ਤੀ ਬਾਈ ਜਿਹਦੇ ਸਿਰ ਤੇ ਵਾਲ ਜੇ ਨੇ, ਨੱਕ ਨਕੌੜਾ ਇਹ ਬਹੁਤ ਆ।
ਉਹ ਹੈਗੀ ਹੈ, ਹੈਗੀ ਹੈ ਜੀ, ਉਹ ਦਿਖਾ ਦਿੰਦੇ
ਲੈ ਦਿਖਾਉਣਾ ਤੁਹਾਨੂੰ ਹਨਾ ਬਾਈ, ਮਤਲਬ ਇੱਕ ਵਾਰ ਨਿਗਾਹ ਮਰਵਾ ਦਈਏ ਸਾਰੀਆਂ ਭੇਡਾਂ ਤੇ ਆਪਾਂ ਹਨਾ।
ਸਾਰਿਆਂ ਦੇ। ਉਹ ਆ ਗਈ।
ਦੇਖਿਓ ਫਿਰ ਹਨਾ। ਤੇ ਤੁਹਾਨੂੰ ਆਹ ਦੇਖੋ ਇਹ ਬਾਈ ਇਸੇ ਮੀਡੇ ਦੇ ਬੱਚੇ ਨੇ।
ਆਈਆਂ ਜੇ ਬੱਚੇ ਆਉਂਦੇ ਆ ਜੀ, ਕੱਢ ਦੇ ਥੱਲੇ ਛੱਡ। ਇਸੇ ਮੀਡੇ ਦੇ ਬੱਚੇ ਆ ਜੀ।
ਲੈ ਦੇਖ ਸਕਦੇ ਵੀ ਇਸੇ ਮੀਡੇ ਦੇ ਬੱਚੇ ਨੇ। ਤੇ ਬਈ ਬੱਚੇ ਬੁੱਕ ਕਰਾਉਣ ਵਾਸਤੇ ਫੋਨ ਕਰ ਸਕਦੇ ਨੇ ਲੋਕ?
ਹਾਂ ਜੀ ਹਾਂ ਜੀ ਹਾਂ
ਲੈ ਦੇਖ ਸਕਦੇ ਬੱਚੇ ਬੁੱਕ ਕਰਾ ਸਕਦੇ ਨੇ ਤੇ ਭੇਡਾਂ ਖਰੀਦ ਸਕਦੇ ਹੋ, ਬੱਕਰੀਆਂ ਖਰੀਦ ਸਕਦੇ ਹੋ। ਬਾਈ ਲਵੇ ਬਹੁਤ ਪ੍ਰਕਾਰ ਦੀਆਂ ਚੀਜ਼ਾਂ ਨੇ। ਤੇ ਬਾਈ ਦੇਖ ਸਕਦੇ ਹੋ ਸ਼ਿਕਾਰੀ ਕੁੱਤੇ ਵੀ ਮਿਲ ਜਾਂਦੇ ਨੇ ਬਾਈ ਆਪਣੇ ਲਵੇ।
ਹਾਂ ਜੀ ਹਾਂ।
ਲੈ ਦੇਖ ਸਕਦੇ ਹੋ ਸ਼ਿਕਾਰੀ ਕੁੱਤੇ ਵੀ ਮਿਲ ਜਾਣਗੇ ਬਾਈ ਲਵੇ, ਜੋ ਤੁਸੀਂ ਕਹੋਗੇ ਉਹ ਮਿਲ ਜੂ ਬਾਈ ਲਵੇ। ਬਾਕੀ ਬਾਈ ਇੱਕ ਵਾਰ ਫੋਨ ਜ਼ਰੂਰ ਕਰਿਓ ਹਨਾ। ਲੈ ਬਈ ਹੋਰ ਆਪਣੇ ਲਵੇ ਕੋਈ ਜਿਹੜੀ ਚੀਜ਼ ਰਹਿ ਗਈ ਹੋਵੇ ਉਹਲੇ ਚ। ਮੀਡਾ ਦਿਖਾਓਗੇ ਇੱਕ ਵਾਰ ਆਪਣਾ? ਦਿਖਾ ਤਾ ਮੀਡਾ?
ਮੀਡਾ ਫੜਿਆ ਨਹੀਂ ਜਾਂਦਾ ਜੀ, ਕੱਢੀ ਪਰੇ ਤਾਂ ਉਹ ਖੜਿਆ ਜੀ, ਪਰੇ ਖੜਿਆ।
ਮੀਡਾ ਫੜਿਆ ਨਹੀਂ ਆਉਂਦਾ। ਮੀਡਾ ਇੱਕ ਵਾਰ ਦਿਖਾਉਣਾ ਬਾਈ ਤੁਹਾਨੂੰ। ਲੈ ਮੀਡਾ ਦਿਖਾਉਣਾ ਬਾਈ, ਤੁਸੀਂ ਮੀਡਾ ਦੇਖ ਕੇ ਹੈਰਾਨ ਹੋਵੋਗੇ। ਬਹੁਤ ਕੱਦ ਦੀ ਕਾਠ ਕੱਦ ਕਾਠੀ ਦਾ ਬੱਕਰਾ, ਆਪਣਾ ਬੱਕਰੇ ਨਾਲ ਵੀ ਉੱਚਾ ਬੱਕਰਾ ਮੀਡਾ ਹਨਾ।
ਆ ਉਧਰੋਂ ਲਈ ਪਰੇ ਤੋਂ ਲਈ ਪਰੇ ਪਰੇ ਇੱਥੇ ਹੀ ਪਾ ਦੇ।
ਬਸ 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 ਰਹਿਣ ਦੋ ਜੀ, ਰਹਿਣ ਦੋ, ਰਹਿਣ ਦੋ, ਰਹਿਣ ਦੋ। ਲੈ ਦੇਖਿਓ ਬਾਈ ਮੀਡਾ ਇੰਨਾ ਤਕੜਾ ਨਾ ਬੰਦਿਆਂ ਤੋਂ ਫੜਿਆ ਨਹੀਂ ਜਾਣਾ। ਇਹ ਨਕੌੜਾ ਚੈੱਕ ਕਰਿਓ, ਪੂਰੀ ਸ਼ਾਨਦਾਰ ਕੁਆਲਿਟੀ ਦੇ ਵਿੱਚ ਹੈ। ਲੈ ਦੇਖਿਓ ਫਿਰ ਲੈ ਬਈ, ਬੱਚੇ ਵੀ ਆਏ ਹੋਏ ਨੇ ਬਾਈ ਲਵੇ ਹਨਾ, ਛੋਟੇ ਛੋਟੇ ਲੈ ਲੈਣੇ ਜੋ ਕਿ ਇਹ ਵੀ ਸੇਲ ਕਰਨੇ ਆ ਹਨਾ ਬਈ ਆਪਾਂ ਮਹੀਨੇ ਦੋ ਮਹੀਨੇ ਤੱਕ।
ਹਾਂ ਹਾਂ ਜੀ ਹਾਂ, ਦੇ ਆ ਦੇ ਆ ਬੱਚੇ ਫਿਰਦੇ ਆ।
ਆਹ ਦੇਖੋ ਜੀ ਬੱਚੇ, ਬੱਚਿਆਂ ਦੀ ਕੁਆਲਿਟੀ ਬਹੁਤ ਆ ਬਈ, ਜਮਨਾਪੁਰੀ ਲੈ ਲੈ ਪਿਓਰ। ਲੈ ਦੇਖਿਓ ਫਿਰ ਬਈ, ਚੈੱਕ ਕਰਾਇਓ ਇੱਕ ਪੀਸ ਚੱਕ ਕੇ, ਬੱਚਾ ਚੈੱਕ ਕਰਾਇਓ ਕੋਈ।
ਬੱਚੇ ਕਿਹੜਾ ਫੜੇ ਜਾਂਦੇ।
ਲੈ ਦੇਖਿਓ ਬਈ, ਬੱਚੇ ਦਾ ਹੋਣਾ ਤੁਹਾਨੂੰ ਹਨਾ। ਲੈ ਦੇਖੋ ਫਿਰ, ਦਰਸ਼ਨ ਪਾਓ ਬੱਚੇ ਦੇ।
ਉਹ ਬੱਚੇ ਨਹੀਂ।
ਇਹ ਵੀ ਉਸੇ ਦਾ ਬਈ?
ਹਾਂ ਜੀ ਹਾਂ।
ਇਹ ਵੀ ਜਮਨਾਪੁਰੀ ਚ ਆ ਗਿਆ।
ਜਮਾਨਾ ਪਰੀ ਇਹ ਚਿੱਟੇ ਮੂੰਹ ਚ ਆ ਗਿਆ।
ਲੈ ਦੇਖੋ ਬਈ, ਐਨ ਖੂਬਸੂਰਤ ਬੱਚਾ ਹਨਾ।
ਉਹਦਾ ਉਹ ਲੇਲਾ ਫਿਰ ਰਿਹਾ ਹੈਗਾ ਉਹਦੇ।
ਆਹ ਲੈ ਲਾ ਬਈ ਉਸੇ ਦਾ।
ਉਹ ਪੇਡ ਕ੍ਰਾਸ ਕਰ ਰਿਹਾ।
ਲੈ ਦੇਖੋ ਬਈ, ਇਹ ਬੱਚਾ ਹੀ ਆ ਹਨਾ ਹਜੇ।
ਹਾਂ ਜੀ ਹਾਂ, ਆ ਵੀ ਦਿਖਾ ਦੇ।
ਲੈ ਨਕੌੜਾ ਚੈੱਕ ਕਰਿਓ ਬਈ ਫਿਰ ਬੱਚੇ ਦਾ।
ਆ ਬੱਚੇ ਆ ਜੀ ਇਹਨਾਂ ਦੇ।
ਬਈ ਇੱਕ ਵਾਰ ਨਾ ਕਮੈਂਟ ਕਰਕੇ ਐਂ ਜ਼ਰੂਰ ਦੱਸਿਓ ਵੀ ਸਿੰਦੇ ਬਾਈ ਦੀਆਂ ਭੇਡਾਂ ਕਿਵੇਂ ਲੱਗੀਆਂ ਹਨਾ, ਤੇ ਬੱਕਰੀਆਂ ਕਿਵੇਂ ਲੱਗੀਆਂ। ਤੇ ਬਈ ਇੱਕ ਵਾਰ ਐਂ ਕਹਦੇ ਵੀ ਹਾਂ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ।
ਹਾਂ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਕਮੈਂਟ ਕਰਿਓ।
ਓਕੇ ਜੀ। ਤੇ ਆਹ ਬੱਚਾ ਦੇਖੋ ਬਈ। ਚਾਚਾ, ਇਹ ਕਿਹੜੀ ਭੇਡ ਦਾ?
ਇਹ ਉਰੀ ਫਿਰ ਰਹੀ ਹੈ ਜੀ ਭੇਡ।
ਅੱਛਾ ਜੀ, ਇਹ ਲੇਲਾ?
ਉਹ ਉਹ ਫਿਰ ਰਹੀ ਹੈ।
ਇਹ ਲੇਲਾ ਜੀ?
ਲੇਲਾ ਜੀ। ਆ ਆ ਗਈ ਜੀ।
ਇਹ ਕਿਹੜੀ ਦਾ? ਇਹਦਾ ਹਨਾ।
ਹਾਂ ਜੀ।
ਦੇਖਿਓ ਬਈ ਲੈ ਕਿੰਨਾ ਪਿਓਰ ਲੇਲਾ ਹਨਾ। ਜਿਹੜੇ ਨੂੰ ਵੀ ਚਾਹੀਦਾ ਹੋਊਗਾ ਇੱਕ ਵਾਰ ਸੰਪਰਕ ਜ਼ਰੂਰ ਕਰਿਓ। ਦੇਖ ਸਕਦੇ ਹੋ ਚੁੰਗਦੇ ਨੇ ਲੇਲੇ। ਇਹ ਬਈ ਆਪਾਂ ਕੋਈ ਵਾਰ ਕੋਈ ਬ- ਬੰਦਾ ਦਵਾਈ ਬਣਾਉਣ ਵਾਸਤੇ ਦੁੱਧ ਦਾ ਮੰਗਦਾ ਭੇਡ ਦਾ, ਮਿਲ ਜਾਂਦਾ ਹਨਾ?
ਦੇ ਦਾਂਗੇ ਜੀ। ਹਾਂ ਜੀ।
ਫੋਨ ਕਰ ਲਵੇ ਇੱਕ ਦੋ ਦਿਨ ਪਹਿਲਾਂ।
ਹਾਂ ਜੀ ਹਾਂ ਜੀ।
ਲੈ ਦੇ ਸਕਦੇ ਬਈ, ਫੋਨ ਕਰ ਲਿਓ। ਚੰਗਾ ਜੀ, ਧੰਨਵਾਦ।
ਧੰਨਵਾਦ।
ਓਕੇ ਜੀ।